ਉਹ ਅਸਲ ਦੇ ਵਿੱਚ ਜਿਹੜੇ ਇੱਕ ਖਿਆਲ ਹੈਗਾ ਹੈ, ਖਿਆਲ ਵੀ ਨਹੀਂ ਹੈ, ਠੀਕ ਵੀ ਹੈ। ਜਿਹੜੇ ਉਹ ਮੁਸਲਮਾਨਾਂ ਦਾ ਨਾ ਵੀ ਹੂਰਾਂ ਮਿਲਣਗੀਆਂ, ਇਹ ਕਰਨਗੀਆਂ, ਉਹ ਕਰਨਗੀਆਂ, ਇਹ ਗੱਲ ਦਸਮ ਪਾਤਸ਼ਾਹ ਵੀ ਮੰਨੀ ਜਾਂਦੇ ਨੇ, ਸਾਡੇ ਗ੍ਰੰਥਾਂ 'ਚ ਵੀ ਮੰਨੀ ਹੋਈ ਹੈ ਗੱਲ ਵੀ ਹੂਰਾਂ ਆਉਂਦੀਆਂ ਨੇ, ਲੈ ਕੇ ਜਾਂਦੀਆਂ ਨੇ, ਰੂਹਾਂ ਨੇ, ਹੂਰਾਂ ਕੀ ਨਾ ਰੂਹਾਂ ਨੇ ਉਹ।
ਹੂੰ।
ਅਸਲ ਦੇ ਵਿੱਚ ਜਿਹੜੀ ਇਸਤਰੀ ਹੈ ਨਾ, ਉਹ ਮੁਕਤੀ ਤੋਂ ਜਿਹੜੀ ਪਹਿਲੀ ਸਟੇਜ ਹੈ, ਅਜੋਂ ਮੁਕਤੀ ਤੋਂ ਪਹਿਲੀ ਸਟੇਜ ਹੈ। ਆਦਮੀ ਜੇ ਚੰਗਾ ਠੀਕ ਵੀ ਨਾ ਹੋਵੇ ਨਾ, ਧਾਰਮਿਕ ਹੋਵੇ ਵੀ ਨਾ, ਔਰਤ ਧਾਰਮਿਕ ਹੋਵੇ, ਤਾਂ ਅਗਲਾ ਜਨਮ ਨਹੀਂ ਉਹ ਉਹਦੇ ਨਾਲ ਲੈਣਾ ਚਾਹੁੰਦੀ। ਐਸ ਜਨਮ ਦੇ ਵਿੱਚ ਆ ਕੇ ਉਹਨੇ ਧਰਮ ਦੀ ਕਮਾਈ ਕਰ ਲਈ, ਆਦਮੀ ਨੇ ਕੀਤੀ ਨਹੀਂ, ਆਦਮੀ ਵਿਰੋਧੀ ਹੋ ਗਿਆ। ਦੋ ਉਹ ਵੀ ਤਾਂ ਹੋ ਸਕਦਾ ਨਾ, ਉਹ ਵਿਰੋਧੀ ਹੋ ਗਿਆ, ਉਹ ਧਾਰਮਿਕ ਹੋ ਗਈ। ਹੁਣ ਦੋਹਾਂ ਦੇ ਰਸਤੇ ਅੱਡ ਅੱਡ ਹੋ ਜਾਣੇ ਨੇ, ਉਹਨਾਂ ਨੇ ਜਨਮ ਨਹੀਂ ਇਕੱਠਾ ਲੈਣਾ। ਅੰਦਰੋਂ ਉਹਨੇ ਕਹਿਣਾ ਵੀ ਮੈਂ ਹੁਣ, ਕਿਉਂਕਿ ਧਰਮ ਅੰਦਰਲੀ ਅਵਸਥਾ ਦਾ ਨਾ ਬਾਹਰਲੀ ਦਾ ਤਾਂ ਹੈ ਨਹੀਂ। ਦਿਖਾਵੇ 'ਚ ਚਾਹੇ ਨਾ ਕੁਝ ਕਹੇ ਉਹਨੂੰ, ਪਰ ਅੰਦਰੋਂ ਦੁਖੀ ਹੈ ਉਹ ਤੋਂ। ਉਹਨੇ ਹੁਣ ਗਾਹਾਂ ਦਾ ਜਨਮ ਕਿਹਦੇ ਨਾਲ ਲੈਣਾ ਹੈ? ਉਹ ਤੋਂ ਬਾਅਦ ਉਹ ਧਾਰਮਿਕ ਜਿਹੜੇ ਬੰਦੇ ਨੇ, ਯੋਧੇ ਨੇ, ਜਿਹੋ ਜਿਹੀ ਉਹਦੀ ਇੱਛਾ ਹੁੰਦੀ ਹੈ, ਉਹ ਜਿਹਾ ਫਿਰ ਆਤਮਾਵਾਂ ਪਹਿਲਾਂ ਹੀ ਚੁਣ ਲੈਂਦੀਆਂ। ਇਹ ਗੱਲਾਂ ਨੇ ਜਿਹੜੀਆਂ ਇਹ ਹੈ ਤਾਂ ਹੁਣ ਗਾਹਾਂ ਦੀਆਂ, ਵਿਦਵਾਨ ਇਹਨਾਂ ਗੱਲਾਂ ਨੂੰ ਨਹੀਂ ਮੰਨਣਗੇ, ਵਿਦਵਾਨ ਨਹੀਂ ਮੰਨਣਗੇ। ਇਸਲਾਮ ਵੀ ਮੰਨਦਾ, ਈਸਾਈ ਵੀ ਮੰਨਦੇ ਨੇ, ਇਹ ਗੱਲ ਸਾਰੇ ਧਰਮ ਮੰਨਦੇ, ਸਾਂਝੀ ਹੈ। ਜਿਹੜੀਆਂ ਗੱਲਾਂ ਸਾਂਝੀਆਂ ਨਹੀਂ, ਉਹ Gurbani ਨੇ ਰੱਦ ਕੀਤੀਆਂ ਨੇ। ਜਿਹੜੀਆਂ ਗੱਲਾਂ ਸੱਚ ਨੇ ਰੱਦ ਨਹੀਂ ਕੀਤੀਆਂ, ਸੱਚ ਨੇ ਰੱਦ ਕੀਤਾ। ਇਹਨਾਂ ਦੇ ਜੋੜ ਪਹਿਲਾਂ ਹੀ ਹੋ ਜਾਂਦੇ ਨੇ। ਹਾਂ, ਜੋੜ ਰਹਿ ਵੀ ਜਾਂਦੇ ਨੇ, ਜੋੜ ਟੁੱਟ ਵੀ ਜਾਂਦੇ ਨੇ। ਰੋੜ ਕੋਈ ਬਿਰਲਾ ਰਹਿ ਜਾਂਦਾ, ਗਾਹਾਂ ਨੂੰ ਵੈਸੇ ਬਹੁਤੇ ਟੁੱਟ ਜਾਂਦੇ ਨੇ। ਜੇ ਆਦਮੀ ਭਗਤ ਹੋਵੇ, ਬਹੁਤ ਘੱਟ ਚਾਂਸਸ ਨੇ ਵੀ ਕੋਈ ਔਰਤ ਉਹਦਾ ਸਾਥ ਦੇਵੇ ਭਗਤੀ ਦਾ, ਘੱਟ ਚਾਂਸਸ ਨੇ, ਕਿ ਮਾਇਆ ਨੂੰ ਨਹੀਂ ਛੱਡਣਾ ਚਾਹੁੰਦੀਆਂ। ਮਾਇਆ ਨੂੰ ਆਦਮੀ ਛੱਡ ਸਕਦਾ, ਮੋਹ ਛੱਡਣਾ ਇਹਨਾਂ ਵਾਸਤੇ ਔਖਾ ਹੈ। ਹਾਂ, ਇਹਨਾਂ ਦੀ ਉਹ ਭਗਤੀ ਹੈ, ਪਤੀ ਭਗਤੀ ਹੈ, ਜੋ ਪਤੀ ਭਗਤੀ ਵੀ ਕਰ ਲੈਣ, ਮੁਕਤੀ ਇਹਨਾਂ ਨੂੰ ਮਿਲ ਜਾਂਦੀ ਜੇ ਆਦਮੀ ਠੀਕ ਹੋਵੇ। ਪਰ ਉਹ ਲੈਣਾ ਚਾਹੇ ਮੁਕਤੀ ਉਸੇ ਨੂੰ ਮਿਲਦੀ, ਮੁਕਤੀ ਆਦਮੀ ਨੂੰ ਨਹੀਂ ਮਿਲਦੀ। ਲੈਣਾ ਚਾਹੇ ਦੀ ਗੱਲ ਹੈ। ਹੁਣ ਸਾਡੇ ਕੋਲ Gurbani ਹੈਗੀ, ਮੰਨੇ ਕੌਣ, ਮੰਨੇ ਕੀ ਗਤੀ?
ਨਹੀਂ ਨਹੀਂ।
ਇਹਦੇ 'ਚ ਕੋਈ ਵੀ ਹੈ। ਹੁਣ ਦੇਖੋ, ਉਪਦੇਸ਼ ਔਰਤ ਨੂੰ ਵੀ ਹੈ Gurbani 'ਚ, ਪਰ ਉਹਦੇ ਕੋਈ ਸ਼ਬਦ ਖਾਸ ਨੇ।
ਆਦਮੀ ਦੀ ਔਰਤ ਨੂੰ ਇਹ ਨਹੀਂ ਕਿਹਾ ਤੂੰ ਨਰਕ ਜਾਏਂਗੀ, ਇਹ ਨਹੀਂ ਕਿਹਾ। ਇੱਕੋ ਹੀ ਗੱਲ ਕਹੀ, ਗਧੀ ਹੋ ਕੇ ਉਤਰੈ ਪਾਸ ਆਏ ਮਨ ਚਾਰ।
ਭਾਰਤ ਦਾ ਹਿੰਮਤ ਚਾਰ।
ਉੱਥੇ ਹੀ ਆ ਕੇ ਇਹਨੂੰ ਹੈ ਵਿਆਹ ਹੋ ਜਾਊਗਾ ਵੀ ਜੇ ਔਰਤ ਔਰਤ ਦੀ ਪੂਜਾ ਕਰੂ, ਸੇਵਾ ਕਰੂਗੀ, ਔਰਤ ਤੇ ਸ਼ਰਧਾ ਰੱਖੂਗੀ, ਤਾਂ ਉਹ ਫਿਰ ਸਮਝੋ ਉਹਦੀ ਬੁੱਧੀ ਖੋਤੀ ਵਰਗੀ ਹੋਈ ਹੈ, ਹੋਰ ਬੁੱਧ ਮਾਰੀ ਜਾਊਗੀ। ਹੁਣ ਜਿਹੜਾ ਮਜ਼ਦੂਰ ਹੈ ਉਹ ਚਾਰ ਮਣ ਬੋਝੇ ਚੱਕਣਾ ਸਾਰਾ ਦਿਨ, ਉਹਨੇ ਬੋਰੀਆਂ ਢੋਣੀਆਂ ਨੇ, ਉਹ ਬੋਰੀਆਂ ਢੋਣ ਵਾਲੇ ਖੋਤੇ ਹੀ ਨੇ, ਆਦਮੀ ਦੀ ਜਨਮ 'ਚ ਵੀ ਖੋਤੇ ਹੀ ਨੇ। ਉਹ ਅਕਲ ਤੋਂ ਨਹੀਂ ਕੰਮ ਲੈਂਦੇ, ਫਿਰ ਉਹ ਅਕਲ ਨਹੀਂ ਹੁੰਦੀ ਉਹਨੂੰ, ਬਸ ਉਹ ਸਿਰ ਤੇ ਬੋਝ ਚੱਕਰ ਢੋਣ ਵਾਲੇ ਹੀ ਨੇ, ਉਹ ਖੋਤੇ ਹੀ ਹੁੰਦੇ ਨੇ। ਫਿਰ ਖੋਤਾ ਜ਼ਰੂਰੀ ਨਹੀਂ ਵੀ ਖੋਤਾ ਹੀ ਬਣਨਾ, ਉਹ ਖੋਤੇ ਵਾਲਾ ਹੀ ਕੰਮ ਹੈ ਕਿ ਪੱਠੇ ਸਿਰਾਂ ਤੇ ਢੋਣੇ, ਸਭ ਕੁਝ ਸਿਰਾਂ ਤੇ ਹੀ ਢੋਂਦੇ, ਤੇ ਹੁਣ ਵੀ ਢੋਂਦੇ ਹੀ ਨੇ। ਇਹੋ ਜਿਹੀ ਜਿਹੜਾ ਸਿਰ ਤੇ ਆਦਮੀ ਬਦਨ ਚੱਕਦਾ, ਉਹ ਦਿਮਾਗ ਤੋਂ ਨਹੀਂ ਕੰਮ ਲੈਂਦਾ ਹੁੰਦਾ। ਜਿਹੜੇ ਦਿਮਾਗ ਤੇ ਜਿਨ੍ਹਾਂ ਦੇ ਬੋਝ ਆ ਉਹ ਸਿਰ ਤੇ ਨਹੀਂ ਬੋਝ ਰੱਖ ਸਕਦੇ। ਜਿਨ੍ਹਾਂ ਦੇ ਦਿਮਾਗ ਤੇ ਬੋਝ ਆ ਉਹ ਸਿਰ ਤੇ ਨਹੀਂ ਰੱਖਦਾ, ਤੇ ਜਿਹਨਾਂ ਦੇ ਸਿਰ ਤੇ ਉਹ ਦਿਮਾਗ ਤੇ ਨਹੀਂ ਰੱਖ ਸਕਦੇ। ਅੱਡ ਅੱਡ ਨੇ ਦੋ ਚੀਜ਼ਾਂ। ਯਾਨੀ ਘੱਟ ਚਾਂਸਸ ਨੇ ਔਰਤ ਦੇ ਨੁਕਸਾਨ ਦੇ, ਘੱਟ ਚਾਂਸਸ ਨੇ ਜੇ ਧਾਰਮਿਕ ਹੋਵੇ। ਆਦਮੀ ਦੇ ਜ਼ਿਆਦਾ, ਆਦਮੀ ਤੋਂ ਲੋੜ ਜ਼ਿਆਦਾ ਹੈ, ਆਦਮੀ ਤੋਂ ਜ਼ਿਆਦਾ ਡਿਮਾਂਡ ਕਰਦੀ ਹੈ Gurbani. ਔਰਤ ਦੀ ਤਾਂ ਡਿਮਾਂਡ ਇਹ ਸੀ, ਉਹਨੇ ਸੰਸਾਰ ਪੈਦਾ ਕਰਨਾ ਸੀ, ਕਰਤਾ, ਉਹਨੇ ਆਪਣੀ ਡਿਊਟੀ ਅਸਲ 'ਚ ਪੂਰੀ ਕਰਤੀ। ਅਸਲ ਤਾਂ ਉਹਨੇ ਆਪਣੀ ਪੂਰੀ ਕਰਤੀ ਨਾ, ਉਹ ਜਿਹੜੀ ਚੀਜ਼ ਵਾਸਤੇ ਬਣਾਈ ਸੀ ਉਹ ਉਹਨੇ ਕਰ। ਆਦਮੀ ਜਿਹੜੀ ਚੀਜ਼ ਵਾਸਤੇ ਬਣਾਈ ਕਰ ਨਹੀਂ ਰਿਹਾ। ਇੱਥੇ ਆ ਕੇ ਆਦਮੀ ਨੂੰ ਨੁਕਸਾਨ ਹੈ, ਨੁਕਸਾਨ 'ਚ ਘਾਟੇ 'ਚ ਆਦਮੀ ਹੋਈ ਇਹ ਸੰਸਾਰ 'ਚ। ਇਸ ਐਂਗਲ ਤੋਂ ਮੈਂ ਉਦੋਂ ਗੱਲ ਦੱਸੀ ਜਾਂ ਸਮਝਾਈ, ਫਿਰ ਉਹਨਾਂ ਨੇ ਕਿਹਾ ਵੀ ਠੀਕ ਹੈ, ਮੈਂ ਤੁਹਾਡੇ ਹੱਕ 'ਚ ਹੈ, Gurbani ਤੁਹਾਡੇ ਖਿਲਾਫ ਨਹੀਂ ਹੈ। ਸਮਝੋ ਇਸ ਐਂਗਲ ਤੋਂ ਵੀ ਸਮਝੋ, ਇਹ ਵੀ ਤਾਂ ਐਂਗਲ ਹੈ ਇੱਕ Gurbani ਦਾ। ਇਸ ਐਂਗਲ ਤੋਂ ਕਿਉਂ ਨਹੀਂ ਤੁਸੀਂ ਇਹਨੂੰ ਵਿਚਾਰਿਆ Gurbani? ਉਹ ਕਹਿੰਦੇ ਹੁਣ ਨਹੀਂ ਸਾਨੂੰ ਕੋਈ। ਉਹ ਕੁੜੀ ਜਸਵੀਰ ਦਾ ਫੋਨ।